ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ।
ਸਾਹਿਬ ਕੀ ਅਰਦਾਸ ਬੇਨਤੀ ਕੀਤੀ ਹੈ?
ਬਸ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਰਦਾਸ ਇਹੀ ਹੈ, ਸਰਬੱਤ ਦਾ ਭਲਾ ਮੰਗੀਏ ਤੇ ਮੱਥਾ ਟੇਕਣ ਆਏ ਆ ਜੀ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। Thank you.
ਕੀ ਤੁਹਾਡਾ ਕੀ ਆ ਰਿਹਾ ਜੀ?
ਬਸ ਵੀਰੇ, ਕਰੀ ਜਾਂਦੇ ਆ, ਕੰਮ ਕਰੀ ਜਾਂਦੇ ਆ ਜੀ, ਪ੍ਰੋਜੈਕਟ ਹੀ ਪ੍ਰੋਜੈਕਟ ਜੋ ਵੀ ਕਰੀ ਜਾਂਦੇ ਵਧੀਆ। ਹਾਂਜੀ, thank you ਵੀਰੇ।
ਜਿਸ ਤਰ੍ਹਾਂ ਤੁਹਾਨੂੰ ਲੋਕਾਂ ਇਸ ਤੋਂ ਬਾਅਦ ਤੁਹਾਡੀ ਫਿਲਮਾਂ ਵੀ ਆਈਆਂ, ਫਿਲਮਾਂ 'ਚ ਵੀ ਤਾਂ ਕਾਫੀ ਭਰਵਾਂ ਹੁੰਗਾਰਾ ਮਿਲਿਆ, ਕੀ ਕਹਿਣਾ ਚਾਹੁੰਦੇ?
ਬਸ ਬ్రో, ਜ਼ੋਰ ਮਾਰੀ ਜਾਂਦੇ ਆ, ਬਾਕੀ ਵਾਹਿਗੁਰੂ ਦੀ ਕਿਰਪਾ ਚਾਹੀਦੀ, ਸਭ ਕੁਝ ਘੈਂਟ ਹੋ ਜਾਣਾ।
ਹੁਣ ਧਾਰਮਿਕ ਗੀਤ ਕੋਈ ਜਾਂ ਕੋਈ ਹੋਰ ਗੀਤ ਵੀ?
ਵੀਰੇ ਕੀਤਾ ਆ, ਬਾਕੀ ਪਰਮਾਤਮਾ ਨੇ ਜਦੋਂ ਚਾਹਣਾ ਸਾਰਾ ਕੁਝ ਹੋ ਜਾਣਾ, ਹਨਾ। ਠੀਕ ਹੈ ਵੀਰੇ,
ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਮੱਥਾ ਟੇਕਣ ਆਓ, ਵਾਹਿਗੁਰੂ ਦੇ ਚਰਨਾਂ 'ਚ ਲੱਗੋ, ਸਭ ਕੁਝ ਮਿਲ ਜਾਂਦਾ। Thank you ਵੀਰੇ।
ਸਾਹਿਬ ਕੀ ਅਰਦਾਸ ਬੇਨਤੀ ਕੀਤੀ ਹੈ?
ਬਸ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਰਦਾਸ ਇਹੀ ਹੈ, ਸਰਬੱਤ ਦਾ ਭਲਾ ਮੰਗੀਏ ਤੇ ਮੱਥਾ ਟੇਕਣ ਆਏ ਆ ਜੀ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। Thank you.
ਕੀ ਤੁਹਾਡਾ ਕੀ ਆ ਰਿਹਾ ਜੀ?
ਬਸ ਵੀਰੇ, ਕਰੀ ਜਾਂਦੇ ਆ, ਕੰਮ ਕਰੀ ਜਾਂਦੇ ਆ ਜੀ, ਪ੍ਰੋਜੈਕਟ ਹੀ ਪ੍ਰੋਜੈਕਟ ਜੋ ਵੀ ਕਰੀ ਜਾਂਦੇ ਵਧੀਆ। ਹਾਂਜੀ, thank you ਵੀਰੇ।
ਜਿਸ ਤਰ੍ਹਾਂ ਤੁਹਾਨੂੰ ਲੋਕਾਂ ਇਸ ਤੋਂ ਬਾਅਦ ਤੁਹਾਡੀ ਫਿਲਮਾਂ ਵੀ ਆਈਆਂ, ਫਿਲਮਾਂ 'ਚ ਵੀ ਤਾਂ ਕਾਫੀ ਭਰਵਾਂ ਹੁੰਗਾਰਾ ਮਿਲਿਆ, ਕੀ ਕਹਿਣਾ ਚਾਹੁੰਦੇ?
ਬਸ ਬ్రో, ਜ਼ੋਰ ਮਾਰੀ ਜਾਂਦੇ ਆ, ਬਾਕੀ ਵਾਹਿਗੁਰੂ ਦੀ ਕਿਰਪਾ ਚਾਹੀਦੀ, ਸਭ ਕੁਝ ਘੈਂਟ ਹੋ ਜਾਣਾ।
ਹੁਣ ਧਾਰਮਿਕ ਗੀਤ ਕੋਈ ਜਾਂ ਕੋਈ ਹੋਰ ਗੀਤ ਵੀ?
ਵੀਰੇ ਕੀਤਾ ਆ, ਬਾਕੀ ਪਰਮਾਤਮਾ ਨੇ ਜਦੋਂ ਚਾਹਣਾ ਸਾਰਾ ਕੁਝ ਹੋ ਜਾਣਾ, ਹਨਾ। ਠੀਕ ਹੈ ਵੀਰੇ,
ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਮੱਥਾ ਟੇਕਣ ਆਓ, ਵਾਹਿਗੁਰੂ ਦੇ ਚਰਨਾਂ 'ਚ ਲੱਗੋ, ਸਭ ਕੁਝ ਮਿਲ ਜਾਂਦਾ। Thank you ਵੀਰੇ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ।
ਸਾਰੇ ਕੀ ਅਰਦਾਸ ਬੇਨਤੀ ਕੀਤੀ ਹੈ?
ਬਸ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਰਦਾਸ ਇਹੀ ਹੈ, ਸਰਬੱਤ ਦਾ ਭਲਾ ਮੰਗੀਏ ਤੇ ਮੱਥਾ ਟੇਕਣ ਆਏ ਆ ਜੀ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। Thank you.
ਕੀ ਤੁਹਾਡਾ ਕੀ ਆ ਰਿਹਾ ਜੀ?
ਬਸ ਵੀਰੇ, ਕਰੀ ਜਾਂਦੇ ਆ, ਕੰਮ ਕਰੀ ਜਾਂਦੇ ਆ ਜੀ, ਪ੍ਰੋਜੈਕਟ ਹੀ ਪ੍ਰੋਜੈਕਟ ਜੋ ਵੀ ਕਰੀ ਜਾਂਦੇ ਵਧੀਆ। Thank you.
ਜਿਸ ਤਰ੍ਹਾਂ ਤੁਹਾਨੂੰ ਲੋਕਾਂ ਇਸ ਤੋਂ ਬਾਅਦ ਤੁਹਾਡੀ ਫਿਲਮਾਂ ਵੀ ਆਈਆਂ, ਫਿਲਮਾਂ 'ਚ ਵੀ ਤਾਂ ਕਾਫੀ ਭਰਵਾਂ ਹੁੰਗਾਰਾ ਮਿਲਿਆ, ਕੀ ਕਹਿਣਾ ਚਾਹੁੰਦੇ?
ਬਸ ਬ్రో, ਜ਼ੋਰ ਮਾਰੀ ਜਾਂਦੇ ਆ, ਬਾਕੀ ਵਾਹਿਗੁਰੂ ਦੀ ਕਿਰਪਾ ਚਾਹੀਦੀ, ਸਭ ਕੁਝ ਘੈਂਟ ਹੋ ਜਾਣਾ।
ਹੁਣ ਧਾਰਮਿਕ ਗੀਤ ਕੋਈ ਜਾਂ ਕੋਈ ਹੋਰ ਗੀਤ ਵੀ?
ਵੀਰੇ, ਕੀਤਾ ਆ, ਬਾਕੀ ਪਰਮਾਤਮਾ ਨੇ ਜਦੋਂ ਚਾਹਣਾ ਸਾਰਾ ਕੁਝ ਹੋ ਜਾਣਾ, ਹਨਾ। ਠੀਕ ਹੈ ਵੀਰੇ।
ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਮੱਥਾ ਟੇਕਣ ਆਓ, ਵਾਹਿਗੁਰੂ ਦੇ ਚਰਨਾਂ 'ਚ ਲੱਗੋ, ਸਭ ਕੁਝ ਮਿਲ ਜਾਂਦਾ। Thank you ਵੀਰੇ।
ਸਾਰੇ ਕੀ ਅਰਦਾਸ ਬੇਨਤੀ ਕੀਤੀ ਹੈ?
ਬਸ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਰਦਾਸ ਇਹੀ ਹੈ, ਸਰਬੱਤ ਦਾ ਭਲਾ ਮੰਗੀਏ ਤੇ ਮੱਥਾ ਟੇਕਣ ਆਏ ਆ ਜੀ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। Thank you.
ਕੀ ਤੁਹਾਡਾ ਕੀ ਆ ਰਿਹਾ ਜੀ?
ਬਸ ਵੀਰੇ, ਕਰੀ ਜਾਂਦੇ ਆ, ਕੰਮ ਕਰੀ ਜਾਂਦੇ ਆ ਜੀ, ਪ੍ਰੋਜੈਕਟ ਹੀ ਪ੍ਰੋਜੈਕਟ ਜੋ ਵੀ ਕਰੀ ਜਾਂਦੇ ਵਧੀਆ। Thank you.
ਜਿਸ ਤਰ੍ਹਾਂ ਤੁਹਾਨੂੰ ਲੋਕਾਂ ਇਸ ਤੋਂ ਬਾਅਦ ਤੁਹਾਡੀ ਫਿਲਮਾਂ ਵੀ ਆਈਆਂ, ਫਿਲਮਾਂ 'ਚ ਵੀ ਤਾਂ ਕਾਫੀ ਭਰਵਾਂ ਹੁੰਗਾਰਾ ਮਿਲਿਆ, ਕੀ ਕਹਿਣਾ ਚਾਹੁੰਦੇ?
ਬਸ ਬ్రో, ਜ਼ੋਰ ਮਾਰੀ ਜਾਂਦੇ ਆ, ਬਾਕੀ ਵਾਹਿਗੁਰੂ ਦੀ ਕਿਰਪਾ ਚਾਹੀਦੀ, ਸਭ ਕੁਝ ਘੈਂਟ ਹੋ ਜਾਣਾ।
ਹੁਣ ਧਾਰਮਿਕ ਗੀਤ ਕੋਈ ਜਾਂ ਕੋਈ ਹੋਰ ਗੀਤ ਵੀ?
ਵੀਰੇ, ਕੀਤਾ ਆ, ਬਾਕੀ ਪਰਮਾਤਮਾ ਨੇ ਜਦੋਂ ਚਾਹਣਾ ਸਾਰਾ ਕੁਝ ਹੋ ਜਾਣਾ, ਹਨਾ। ਠੀਕ ਹੈ ਵੀਰੇ।
ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਮੱਥਾ ਟੇਕਣ ਆਓ, ਵਾਹਿਗੁਰੂ ਦੇ ਚਰਨਾਂ 'ਚ ਲੱਗੋ, ਸਭ ਕੁਝ ਮਿਲ ਜਾਂਦਾ। Thank you ਵੀਰੇ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ।